ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਇੱਕ ਸਾਲ ਦੀ ਕਲਚਰ ਫੀਮੇਲ ਡੌਗ ਵਿਕਾਊ ਹੈ ਜੀ, ਰੇਟ ਨੌਂ ਹਜ਼ਾਰ, ਏਰੀਆ ਜੀ ਪਿੰਡ ਰੋੜੀ ਕਪੂਰਾ, ਨੇੜੇ ਜੈਤੋ, ਫਰੀਦਕੋਟ। ਇੱਕ ਸਾਲ ਦੀ ਹੈ ਜੀ, ਨੌਂ ਹਜ਼ਾਰ ਰੁਪਏ ਰੇਟ ਮੰਗਿਆ ਜੀ। ਕਲਚਰ ਫੀਮੇਲ ਡੌਗ ਵਿਕਾਊ ਹੈ ਜੀ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ, ਨੱਬੇ ਅੱਠ ਸੌ ਤਰਤਾਲੀ ਤਿੰਨ ਜ਼ੀਰੋ ਨੱਬੇ, ਨੱਬੇ ਅੱਠ ਸੌ ਤਰਤਾਲੀ ਤਿੰਨ ਜ਼ੀਰੋ ਨੱਬੇ। ਇਸ ਨੰਬਰ ਤੇ ਫੋਨ ਕਰਕੇ ਕਲਚਰ ਫੀਮੇਲ ਡੌਗ ਇੱਕ ਸਾਲ ਦੀ ਨੌਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਸਕੋਰਪੀਓ ਗੱਡੀ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ ਜੀ। ਗੱਡੀ ਪੰਜਾਬ ਨੰਬਰ ਹੈ, ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਟਾਇਰ ਨਵੇਂ ਨੇ, ਰੇਟ ਦੋ ਲੱਖ ਨੱਬੇ ਹਜ਼ਾਰ, ਜ਼ਿਲ੍ਹਾ ਮੋਗਾ, ਬਾਹਠ ਅੱਠ ਸੌ ਦੋ ਅਠਾਸੀ ਇੱਕ ਸੌ ਚਾਰ, ਬਾਹਠ ਅੱਠ ਸੌ ਦੋ ਅਠਾਸੀ ਇੱਕ ਸੌ ਚਾਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕੋਰਪੀਓ ਗੱਡੀ ਦੋ ਹਜ਼ਾਰ ਦਸ ਮਾਡਲ ਦੋ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਹੈ ਜੀ, ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਹੈ ਜੀ, ਏਰੀਆ ਫਿਰੋਜ਼ਪੁਰ, ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਨੰਬਰ ਵੀਰ ਦੇ ਨੋਟ ਕਰ ਲਓ, ਦੋ ਨੰਬਰ ਨੇ, ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਪਚਵੰਜਾ ਬੱਤੀ, ਚੁਰਾਨਵੇਂ ਇੱਕ ਸੌ ਬਹੱਤਰ ਚੁਰੰਜਾ ਛੇ ਸੌ ਤਰਵੰਜਾ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਆਲੂ ਪੱਟਣ ਵਾਲੀ ਮਸ਼ੀਨ ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਫਿਰੋਜ਼ਪੁਰ ਏਰੀਏ ਦੇ ਵਿੱਚ ਇਹ ਮਸ਼ੀਨ ਹੈ, ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬੱਕਰਾ ਵਿਕਾਊ ਹੈ ਜੀ, ਰੇਟ ਮੌਕੇ ਤੇ ਦੱਸਿਆ ਜਾਊਗਾ, ਪਿੰਡ ਰੱਲਾ ਮਾਨਸਾ, ਨੱਬੇ ਚਾਰ ਸੌ ਬਾਰਾਂ ਸੰਤਾਲੀ ਪੰਜ ਸੌ ਸੰਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੱਕਰਾ ਜਿਹੜਾ ਪਿੰਡ ਰੱਲਾ ਮਾਨਸਾ ਦੇ ਵਿੱਚ ਖਰੀਦ ਸਕਦੇ ਹੋ। ਰੇਟ ਵੀਰ ਮੌਕੇ ਤੇ ਦੱਸਣਗੇ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਨੂੰ ਮਿਲਦਾ ਰਹੇ, ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਐਚ ਐਫ ਗਾਂ ਵਿਕਾਊ ਹੈ ਜੀ, ਦੁੱਧ ਗਿਆਰਾਂ ਲੀਟਰ ਹੈ ਜੀ, ਮਗਰ ਵੱਛਾ। ਐਚ ਐਫ ਨਸਲ ਦੀ ਗਾਂ ਵਿਕਾਊ ਹੈ ਜੀ, ਗਿਆਰਾਂ ਲੀਟਰ ਦੁੱਧ ਹੈ ਜੀ, ਮਗਰ ਵੱਛਾ ਜੀ, ਅੰਮ੍ਰਿਤਸਰ ਏਰੀਆ ਜੀ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈ ਜੀ ਪੰਤਾਲੀ ਹਜ਼ਾਰ ਰੁਪਏ, ਪੰਤਾਲੀ ਹਜ਼ਾਰ ਰੁਪਏ ਰੇਟ ਰੱਖੀ ਹੈ ਜੀ। ਐਚ ਐਫ ਗਾਂ ਹੈ, ਅੰਮ੍ਰਿਤਸਰ ਏਰੀਏ 'ਚ ਹੈ। ਅਠਾਸੀ ਸੱਤ ਸੌ ਉਨੱਤੀ ਛਿਆਸੀ ਤਿੰਨ ਸੌ ਪਝੱਤਰ, ਅਠਾਸੀ ਸੱਤ ਸੌ ਉਨੱਤੀ ਛਿਆਸੀ ਤਿੰਨ ਸੌ ਪਝੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਚ ਐਫ ਨਸਲ ਦੀ ਗਾਂ ਹੈ ਜਿਹੜੀ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਨਿਊ ਵਿਸ਼ਵਕਰਮਾ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਪੂਰਾ ਸਾਫ਼ ਹੈ ਜੀ, ਸੱਠ ਇੰਚ ਹੈ ਜੀ, ਏਰੀਆ ਜੀ ਪੱਟੀ ਤਰਨਤਾਰਨ, ਰੇਟ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਦੋ ਹਜ਼ਾਰ ਵੀਹ ਮਾਡਲ ਹੈ ਜੀ, ਪੂਰਾ ਸਾਫ਼, ਸੱਠ ਇੰਚ ਹੈ ਜੀ। ਪਚਾਨਵੇਂ ਨੌ ਸੌ ਚੌਵੀ ਅਠਵੰਜਾ ਤਿੰਨ ਸੌ ਚੁਤਾਲੀ, ਪਚਾਨਵੇਂ ਨੌ ਸੌ ਚੌਵੀ ਅਠਵੰਜਾ ਤਿੰਨ ਸੌ ਚੁਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਿਸ਼ਵਕਰਮਾ ਦਾ ਰੀਪਰ ਜਿਹੜਾ ਇੱਕ ਪਚਵੰਜਾ 'ਚ ਖਰੀਦ ਸਕਦੇ ਹੋ। ਪ੍ਰੀਤ ਸੱਠ ਉਣੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ। ਪ੍ਰੀਤ ਸੱਠ ਉਣੰਜਾ ਟਰੈਕਟਰ ਵਿਕਾਊ ਹੈ, ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ, ਏਰੀਆ ਜੀ ਪਿੰਡ ਦੀਪਗੜ੍ਹ ਬਰਨਾਲਾ, ਰੇਟ ਦੋ ਲੱਖ ਇਕਹੱਤਰ ਹਜ਼ਾਰ। ਇੱਕ ਰੇਟ ਗੱਡੀ ਵਿਕਾਊ ਹੈ, ਦੋ ਹਜ਼ਾਰ ਬਾਰਾਂ ਮਾਡਲ, ਰੇਟ ਦੋ ਲੱਖ ਪੱਚੀ ਹਜ਼ਾਰ ਹੈ ਜੀ। ਗੱਡੀ ਦੇ ਕਾਗਜ਼ ਵਗੈਰਾ ਓਕੇ ਨੇ, ਕੋਈ ਕਮੀ ਪੇਸ਼ੀ ਨਹੀਂ, ਗੱਡੀ ਪੰਜਾਬ ਨੰਬਰ ਹੈ ਜੀ। ਦੋ ਪੱਚੀ ਰੇਟ ਹੈ ਜੀ, ਬਾਰਾਂ ਮਾਡਲ ਹੈ। ਸਤਾਨਵੇਂ ਸੱਤ ਸੌ ਪਚਾਨਵੇਂ ਚੌਦਾਂ ਦੋ ਸੌ ਇਕਿਆਸੀ, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਅਤੇ ਗੱਡੀ ਤੁਸੀਂ ਖਰੀਦ ਸਕਦੇ ਹੋ। ਸੋਨਾਲੀਕਾ ਪੈਂਤੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ ਹੈ, ਗੁੱਡ ਕੰਡੀਸ਼ਨ ਹੈ, ਰੇਟ ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ। ਗੁੱਡ ਕੰਡੀਸ਼ਨ ਹੈ ਜੀ, ਦੋ ਦਸ ਡਿਮਾਂਡ ਰੱਖੀ ਗਈ ਹੈ, ਅੱਠ ਮਾਡਲ ਹੈ, ਸੋਨਾਲੀਕਾ ਪੈਂਤੀ ਟਰੈਕਟਰ ਵਿਕਾਊ ਆ, ਅੱਸੀ ਪਰਸੈਂਟ ਟਾਇਰ ਨੇ, ਏਰੀਆ ਸਮਾਣਾ ਪਟਿਆਲਾ। ਸਤਾਨਵੇਂ ਦੋ ਸੌ ਨੱਬੇ ਬਹੱਤਰ ਪੂਰਾ ਛੇ ਸੌ, ਸਤਾਨਵੇਂ ਦੋ ਸੌ ਨੱਬੇ ਬਹੱਤਰ ਪੂਰਾ ਛੇ ਸੌ, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਪੈਂਤੀ ਟਰੈਕਟਰ ਤੁਸੀਂ ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵਿਸ਼ਵਕਰਮਾ ਦਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਸੱਠ ਇੰਚ, ਏਰੀਆ ਪਿੰਡ ਜਵਾਹਰਕੇ ਮਾਨਸਾ, ਘਰੇ ਘਰੇ ਚੱਲੇ ਜੀ ਇਹ। ਰੇਟ ਹੈ ਜੀ ਦੋ ਲੱਖ ਸੱਤਰ ਹਜ਼ਾਰ, ਸਿਰਫ ਘਰ ਦੇ ਘਰ ਦੇ ਹੀ ਚੱਲੇ ਜੀ ਇਹ, ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਰੱਖਿਆ, ਸੱਠ ਇੰਚ ਹੈ, ਉੱਨੀ ਮਾਡਲ ਹੈ। ਚੁਰਾਨਵੇਂ ਛੇ ਸੌ ਬੱਤੀ ਛਿਆਨਵੇਂ ਪੂਰਾ ਨੌ ਸੌ, ਚੁਰਾਨਵੇਂ ਛੇ ਸੌ ਬੱਤੀ ਛਿਆਨਵੇਂ ਪੂਰਾ ਨੌ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਿਸ਼ਵਕਰਮਾ ਦਾ ਰੀਪਰ ਜਿਹੜਾ ਦੋ ਹਜ਼ਾਰ ਉੱਨੀ ਮਾਡਲ ਸੱਠ ਇੰਚ, ਇਹ ਤੁਸੀਂ ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਲੋ ਜੀ, ਬਹੁਤ ਵਧੀਆ ਜ਼ਮੀਨ ਤੁਹਾਡੇ ਲਈ ਲੈ ਕੇ ਆਏ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਸਾਢੇ ਤਿੰਨ ਕਿੱਲੇ ਜ਼ਮੀਨ ਵਿਕਾਊ ਆ, ਵਿੱਚ ਪੱਕਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ। ਸਾਢੇ ਤਿੰਨ ਕਿੱਲੇ ਜ਼ਮੀਨ ਵਿਕਾਊ ਆ, ਵਿੱਚ ਪੱਕਾ ਮੋਟਰ ਕਨੈਕਸ਼ਨ, ਫਗਵਾੜਾ ਸ਼ਹਿਰ ਤੋਂ ਦੋ ਕਿਲੋਮੀਟਰ ਹੈ। ਰੇਟ ਦੀ ਗੱਲ ਕਰੀਏ ਆਪਾਂ ਤਾਂ ਰੇਟ ਹੈ ਜੀ ਬੱਤੀ ਲੱਖ ਰੁਪਇਆ ਕਿੱਲੇ ਦਾ, ਬੱਤੀ ਲੱਖ ਰੁਪਇਆ ਕਿੱਲੇ ਰੇਟ ਰੱਖਿਆ ਗਿਆ। ਪੂਰੀ ਟੌਪ ਦੀ ਜ਼ਮੀਨ ਹੈ, ਪੱਕਾ ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ, ਸਾਢੇ ਤਿੰਨ ਕਿੱਲੇ ਇਹ ਜ਼ਮੀਨ ਹੈ, ਬੱਤੀ ਲੱਖ ਰੁਪਏ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਨੜਿਨਵੇਂ ਇੱਕ ਸੌ ਚਾਲੀ ਤਿਰਾਸੀ ਪੰਜ ਸੌ ਤਰਾਨਵੇਂ, ਨੜਿਨਵੇਂ ਇੱਕ ਸੌ ਚਾਲੀ ਤਿਰਾਸੀ ਪੰਜ ਸੌ ਤਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਢੇ ਤਿੰਨ ਕਿੱਲੇ ਜ਼ਮੀਨ, ਪੱਕਾ ਮੋਟਰ ਕਨੈਕਸ਼ਨ ਲੱਗਿਆ, ਪੂਰੀ ਟੌਪ ਦੀ ਜ਼ਮੀਨ ਹੈ, ਬੱਤੀ ਲੱਖ ਕਿੱਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਸਾਰਾ ਕੁਝ ਸੇਲ ਕਰਨਾ ਜੀ ਇਸ ਵੀਰ ਨੇ, ਘਰ ਪਲੱਸ ਆਰਾ ਮਸ਼ੀਨ, ਲਸੰਸ ਪਲੱਸ ਨੋਹਰਾ, ਦਸ ਹਜ਼ਾਰ ਤਿੰਨ ਸੌ ਫੁੱਟ ਜਗ੍ਹਾ ਸਾਰੀ, ਸਾਰੇ ਸੰਦ, ਦੁਕਾਨ, ਵਧੀਆ ਲਾਈਟ ਕਨੈਕਸ਼ਨ, ਆਟਾ ਚੱਕੀ। ਏਰੀਆ ਜੀ ਪਿੰਡ ਖਰਲੀਆ, ਪੀਲੀਆਂ, ਬੰਗਾ, ਹਨੂਮਾਨਗੜ੍ਹ, ਰਾਜਸਥਾਨ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਇਸ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈਗੀ ਤੇ ਨੰਬਰ ਨੋਟ ਕਰ ਲਓ ਜੀ। ਇਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਦੇ ਨਾਲ ਰੇਟ ਵਗੈਰਾ ਪੁੱਛ ਕੇ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਨੰਬਰ ਵੀਰ ਦਾ ਨੋਟ ਕਰ ਲਓ, ਪਚਾਨਵੇਂ ਅੱਠ ਸੌ ਚੁਹੱਤਰ ਪੈਂਹਠ ਨੌ ਸੌ ਨੱਬੇ, ਪਚਾਨਵੇਂ ਅੱਠ ਸੌ ਚੁਹੱਤਰ ਪੈਂਹਠ ਨੌ ਸੌ ਨੱਬੇ। ਇਸ ਨੰਬਰ ਤੇ ਫੋਨ ਕਰਕੇ ਸਾਰਾ ਕੁਝ ਤੁਸੀਂ ਇਸ ਵੀਰ ਤੋਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜੇਕਰ ਤੁਸੀਂ ਵੀ ਕੋਠੀਆਂ, ਘਰਾਂ, ਜ਼ਮੀਨ, ਪਲਾਟ ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਤੁਹਾਡੇ ਕੋਲ ਮਸ਼ੀਨਰੀ ਹੈ, ਤਾਂ ਤੁਸੀਂ ਪੰਜ ਤੋਂ ਸੱਤ ਫੋਟੋਆਂ ਇੱਕ ਵਧੀਆ ਵੀਡੀਓ ਬਣਾ ਕੇ ਸਾਡੇ WhatsApp number ਤੇ ਸਾਨੂੰ ਸਾਰੀ ਜਾਣਕਾਰੀ ਦੇ ਨਾਲ ਭੇਜ ਸਕਦੇ ਹੋ। WhatsApp number note ਕਰ ਲਓ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲਾਂ ਤੇ ਚਲਾ ਦਿੱਤੀ ਜਾਊਗੀ ਜੀ। ਤੇ ਜੇਕਰ ਕਿਸੇ ਵੀ ਵੀਰ ਨੇ ਕੋਈ ਛੋਟਾ ਮੋਟਾ ਜਾਂ ਕੋਈ ਵੱਡਾ ਬਿਜ਼ਨਸ ਕਰ ਰਹੇ ਹੋ ਤੁਸੀਂ, ਉਹ ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ ਜੀ, ਅਸੀਂ ਆਪਣੇ ਚੈਨਲ ਤੇ ਲਾ ਦਿਆਂਗੇ ਐਡ ਦੇ ਜ਼ਰੀਏ। ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਤੇ ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਵੀ ਧੰਨਵਾਦ ਜੀ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਜੀ ਕਿ ਕਿਹੜੇ ਏਰੀਏ ਦੇ ਵਿੱਚ ਤੁਸੀਂ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਖਰੀਦਣਾ ਚਾਹੁੰਦੇ ਹੋ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਤੁਹਾਡੇ ਏਰੀਏ ਦੀ ਹੋਵੇ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।